ਨਕੋਦਰ ਦੇ ਇੱਕ ਨਾਮੀ ਡਾਕਟਰ ਨੂੰ 25 ਲੱਖ ਦੀ ਫਿਰੌਤੀ ਮੰਗੀ ਜਾਂਦੀ ਆ, ਜਿਸ ਨੂੰ ਨਕੋਦਰ ਪੁਲਿਸ ਵੱਲੋਂ ਚੰਦ ਘੰਟਿਆਂ ਦੇ ਵਿੱਚ ਹੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਆ ਅਤੇ ਸਾਰੀ ਜਿਹੜੀ ਇਹ ਗੁੱਥੀ ਸੁਲਝਾ ਲਈ ਜਾਂਦੀ ਆ। ਡੀਐਸਪੀ ਸੁਖਪਾਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਪਾਸੋਂ ਜਾਣਦੇ ਆ ਪੂਰੀ ਜਾਣਕਾਰੀ। ਸਰ, ਕੀ ਗੱਲਬਾਤ ਹੈ ਜੀ?
ਇਹ ਜੀ ਇੱਕ ਨਕੋਦਰ ਦੇ ਇੱਕ ਨਾਮੀ ਡਾਕਟਰ ਨੇ, ਉਹਨਾਂ ਨੂੰ ਫਿਰੌਤੀ ਬਾਰੇ ਕਾਲ ਆਈ ਸੀ, ਐਕਸਟੋਰਸ਼ਨ ਕਾਲ ਵੀ 25 ਲੱਖ ਰੁਪਏ ਉਹਨਾਂ ਕੋਲ ਡਿਮਾਂਡ ਕੀਤਾ ਗਿਆ ਸੀਗਾ। ਤੇ ਉਸ ਕਾਲ ਬਾਰੇ ਜਦੋਂ ਮਾਨਯੋਗ ਸਾਡੇ ਐਸਐਸਪੀ ਸਰ, ਐਸਪੀਡੀ ਸਰ ਤੇ ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਇਮੀਡੀਏਟਲੀ ਜਿਹੜਾ ਸਾਨੂੰ ਕੇਸ ਰਜਿਸਟਰ ਕਰਨ ਵਾਸਤੇ ਕਿਹਾ ਔਰ ਉਸ ਤੋਂ ਬਾਅਦ ਕੇਸ ਰਜਿਸਟਰ ਕਰਕੇ ਅਸੀਂ ਇਹ ਬੰਦੇ ਜਿਹੜੇ, ਦੋਨੇ ਬੰਦੇ ਜਿਹੜੇ ਸੀਗੇ, ਉਹ ਅਰੈਸਟ ਕਰ ਲਏ ਨੇ।
ਸਰ, ਇੱਕ ਬੰਦਿਆਂ ਦਾ ਨਾਂ ਕੀ ਕੀ, ਕਿੱਥੇ ਦੇ ਜੀ?
ਇੱਕ ਬੰਦਾ ਜਿਹੜਾ ਹੈਗਾ ਉਹਦਾ ਨਾਮ ਗੁਰਸੇਵਕ ਹੈ ਜੀ, ਤੇ ਜਿਹੜਾ ਚੱਕ ਬਾਹਮਣੀਆਂ ਪਿੰਡ ਸ਼ਾਹਕੋਟ ਚ ਪੈਂਦਾ ਵਾ, ਉਸ ਪਿੰਡ ਦਾ ਰਹਿਣ ਵਾਲਾ। ਦੂਜਾ ਇੱਕ ਸੁਨੀਲ ਹੈ, ਜਿਹੜਾ ਝਿੜੀ ਪਿੰਡ ਪੈਂਦਾ, ਸੈਦਪੁਰ ਝਿੜੀ ਜੀ। ਸ਼ਾਹਕੋਟ ਦੇ ਵਿੱਚ, ਇਹ ਉੱਥੇ ਦਾ ਰਹਿਣ ਵਾਲਾ ਔਰ ਇਹ ਬਤੌਰ ਇੱਥੇ ਕੋਈ ਕਿਸੇ ਕਚਹਿਰੀ ਦੇ ਵਿੱਚ ਸ਼ਾਇਦ ਮੁਨਸ਼ੀ ਦਾ ਕੰਮ ਕਰਦਾ ਹੈ।
ਸਰ, ਇਹਨੇ ਪਹਿਲੇ ਵੀ ਪਰਚੇ ਇਹਨਾਂ ਦਾ ਕੋਈ?
ਨਹੀਂ, ਪਹਿਲੇ ਅਜੇ ਤੱਕ ਇਹਨਾਂ ਦੇ ਕੋਲ ਕੋਈ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਉਹ ਨਹੀਂ ਹੋ ਸਕਿਆ ਟਰੈਕ, ਬਟ ਉਹ ਕਰ ਰਹੇ ਅਸੀਂ। ਜਿਹੜਾ ਇਹਨਾਂ ਦਾ ਲਿਆ ਵਾ ਪੁਲਿਸ ਰਿਮਾਂਡ, ਉਹ ਤੋਂ ਬਾਅਦ ਪਤਾ ਲੱਗੇਗਾ ਵੀ ਕੋਈ ਇਹਨਾਂ ਨੇ ਹੋਰ ਕਿਹੜੇ ਕਿਹੜੇ ਕ੍ਰਾਈਮ ਕੀਤੇ ਨੇ।
ਸਰ, ਕੀ ਕੀ ਬਰਾਮਦ ਹੋਇਆ ਜੀ ਇਹਨਾਂ ਕੋਲ?
ਇਹਨਾਂ ਦੇ ਕੋਲੋਂ ਇੱਕ 30 ਬੋਰ ਦਾ ਪਿਸਟਲ ਜੀ ਔਰ ਇੱਕ ਜਿੰਦਾ ਰੌਂਦ, ਇੱਕ ਖਾਲੀ ਐਮਟੀ ਖੋਲ ਤੇ i20 ਕਾਰ, ਇੱਕ ਮੋਟਰਸਾਈਕਲ ਤੇ ਇੱਕ ਮੋਬਾਈਲ ਫੋਨ ਵੀਵੋ ਦਾ, ਉਹ ਬਰਾਮਦ ਹੋਇਆ ਹੁਣ ਤੱਕ। ਬਾਕੀ
ਕਿਸ ਤਰ੍ਹਾਂ ਇਹਨਾਂ ਨੂੰ ਟਰੇਸ ਕੀਤਾ ਗਿਆ ਜੀ?
ਇਹ ਕੁਝ ਟੈਕਨੀਕਲ ਤਰੀਕੇ ਨਾਲ ਤੇ ਕੁਝ ਇੱਕ ਜਿਹੜੀ ਇਹਨਾਂ ਦੀ ਆਵਾਜ਼ ਜਿਹੜੀ ਹੈ ਉਹ ਆਇਡੈਂਟੀਫਾਈ ਹੋ ਗਈ ਸੀਗੀ। ਜਦੋਂ ਇਹਨਾਂ ਨੇ ਉੱਥੇ ਕਾਲਸ ਵਗੈਰਾ ਕੀਤੀਆਂ, ਕੁਝ ਤਾਂ ਆਵਾਜ਼ ਆਇਡੈਂਟੀਫਾਈ ਹੋ ਗਈ ਸੀ, ਕੁਝ ਹੋਰ ਟੈਕਨੀਕਲ ਤਰੀਕੇ ਨਾਲ, ਉਸ ਤਰੀਕੇ ਨਾਲ ਉਹਨੂੰ ਕਾਬੂ ਕੀਤਾ ਗਿਆ।
ਸਰ, ਇੱਕ ਵਧੀਆ ਕਦਮ ਕਵਾਂਗੇ ਜਿਹੜਾ ਪੁਲਿਸ ਦਾ ਵਧੀਆ ਕਦਮ ਆ, ਚੰਦ ਘੰਟਿਆਂ ਦੇ ਵਿੱਚ ਹੀ ਇਹ ਇਦਾਂ ਦੇ ਬੰਦੇ ਜਿਹੜੇ ਫੜ ਲਏ ਜਾਣੇ ਆ।
ਜੀ ਹਾਂ, ਇਹ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਰੂਰਲ ਹਰਕਮਲਪ੍ਰੀਤ ਸਿੰਘ ਖੱਕ ਸਰ ਐਂਡ ਜਿਹੜੇ ਸਾਡੇ ਐਸਪੀ ਇਨਵੈਸਟੀਗੇਸ਼ਨ ਨੇ ਮੈਡਮ ਜਸਰੂਪ ਕੌਰ ਬਾਠ ਜੀ, ਉਹਨਾਂ ਨੇ ਸਪੈਸ਼ਲ ਇਹਦੇ 'ਚ ਜਿਹੜਾ ਅਟੈਂਸ਼ਨ ਦੇ ਕੇ ਇਹਨੂੰ ਬਹੁਤ ਸੀਰੀਅਸਲੀ ਲੈਂਦੇ ਹੋਏ ਸੀਆਈਏ ਦੀ ਟੀਮ ਤੇ ਪਲੱਸ ਜਿਹੜਾ ਸਿਟੀ ਨਕੋਦਰ ਦੀ ਟੀਮ, ਇਹਨਾਂ ਨੂੰ ਜੁਆਇੰਟਲੀ ਜਿਹੜਾ ਇਹਦੇ ਸੰਬੰਧੀ ਡਾਇਰੈਕਸ਼ਨਸ ਦਿੱਤੀਆਂ ਤੇ ਇਹ ਜਿਹੜਾ 24 ਘੰਟੇ ਦੇ ਵਿੱਚ ਵਿੱਚ ਬੰਦੇ ਜਿਹੜੇ ਦੋਨੇ ਬੰਦੇ ਅਰੈਸਟ ਕਰ ਲਏ ਗਏ।
ਸਰ, ਨਕੋਦਰ ਵਾਸੀਆਂ ਨੂੰ ਕੀ ਕਹਿਣਾ ਜੇ ਕਿਸੇ ਨੂੰ ਇਦਾਂ ਦੀ ਕੋਈ ਧਮਕੀ ਆਉਂਦੀ ਤਾਂ ਡਰਨਾ ਨਹੀਂ ਚਾਹੀਦਾ, ਯਾਨੀ ਕਿ ਜਿਸ ਤਰ੍ਹਾਂ ਪੁਲਿਸ ਨੇ ਅੱਜ ਕਾਰਵਾਈ ਕੀਤੀ ਹੈ?
ਹਾਂਜੀ, ਬਿਲਕੁਲ, ਮੇਰੀ ਸਾਰਿਆਂ ਨੂੰ ਅਪੀਲ ਹੈ ਵੀ ਜੇ ਕੋਈ ਇਹੋ ਜਿਹੀ ਧਮਕੀ ਆਉਂਦੀ ਹੈ ਤੇ ਤੋਂ ਡਰਨਾ, ਬਿਲਕੁਲ ਡਰਨ ਦੀ ਲੋੜ ਨਹੀਂ ਗੀ। ਸਾਨੂੰ ਇਹਦੇ ਬਾਰੇ ਇਨਫੋਰਮ ਜ਼ਰੂਰ ਕਰਨ ਪੁਲਿਸ ਨੂੰ ਔਰ ਅਸੀਂ ਬਿਲਕੁਲ ਜਿਹੜਾ ਇਹ ਇਨਸ਼ੋਰ ਕਰਾਂਗੇ, ਉਹਨਾਂ ਦੀ ਜਿਹੜੀ ਹੈ ਜਾਨ ਤੇ ਮਾਲ ਦੀ ਰੱਖਿਆ ਕਰਨਾ ਸਾਡੀ ਜ਼ਿੰਮੇਵਾਰੀ ਹੈ ਔਰ ਅਸੀਂ ਇਹਨੂੰ ਹਰ ਕੀਮਤ ਤੇ ਜਿਹੜਾ ਨਿਭਾਵਾਂਗੇ ਔਰ ਇਹੋ ਜਿਹੀ ਅਸੀਂ ਇਨਸ਼ੋਰ ਕਰਾਂਗੇ ਵੀ ਇਨ ਫਿਊਚਰ ਵੀ ਜੇ ਕੋਈ ਇਦਾਂ ਦੀ ਆਏਗੀ ਤੇ ਬਿਲਕੁਲ ਉਸ ਬੰਦੇ ਨੂੰ ਟਰੇਸ ਕਰਕੇ ਤੇ ਜੇਲ੍ਹ 'ਚ ਭੇਜਿਆ ਜਾਏਗਾ।
ਬਹੁਤ ਬਹੁਤ ਸ਼ੁਕਰੀਆ ਜੀ। ਸੁਖਪਾਲ ਸਿੰਘ ਡੀਐਸਪੀ ਔਰ ਐਸਐਚਓ ਸੈਣੀ ਸਾਹਿਬ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨੇ ਦੱਸਿਆ ਕਿ ਨਕੋਦਰ ਦੇ ਇੱਕ ਨਾਮੀ ਡਾਕਟਰ ਨੂੰ ਤਕਰੀਬਨ 25 ਲੱਖ ਦੀ ਫਿਰੌਤੀ ਦੀ ਧਮਕੀ ਆਉਂਦੀ ਆ ਔਰ ਪੁਲਿਸ ਨੇ ਚੰਦ ਘੰਟਿਆਂ ਦੇ ਵਿੱਚ ਹੀ ਇਸ ਕੇਸ ਨੂੰ ਟਰੇਸ ਕਰਕੇ ਦੋ ਮੁਲਜ਼ਮਾਂ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਵਾ। ਬਹੁਤ ਵਧੀਆ ਇੱਕ ਕਦਮ ਕਵਾਂਗੇ ਔਰ ਜਿੱਦਾਂ ਡੀਐਸਪੀ ਸਾਹਿਬ ਨੇ ਦੱਸਿਆ, ਕਿਸੇ ਨੂੰ ਇਦਾਂ ਦੀ ਧਮਕੀ ਆਉਂਦੀ ਆ, ਡਰਨ ਦੀ ਲੋੜ ਨਹੀਂ। ਪੁਲਿਸ ਦੇ ਨਾਲ ਇਦਾਂ ਦੀ ਧਮਕੀ ਆ ਜਿਹੜੀ ਆ ਉਹ ਜਿਹੜੀਆਂ ਇਦਾਂ ਦੀਆਂ ਗੱਲਾਂ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਨਕੋਦਰ ਪੁਲਿਸ ਤੁਹਾਡੀ ਸੇਵਾ ਦੇ ਵਿੱਚ ਆ ਔਰ ਜਲਦੀ ਤੋਂ ਜਲਦੀ ਇਦਾਂ ਦੀ ਕਾਰਵਾਈ ਹੋ ਸਕਦੀ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।